ਹਾਂ, ਉਵੇਂ ਤਾਂ ਨੁਕਸਾਨਦਾਇਕ ਆ, ਰੋਜ਼ ਰੋਜ਼ ਗੋਲਗੱਪੇ ਖਾਣੇ ਨਹੀਂ ਚਾਹੀਦੇ। ਪਰ ਅੱਜ ਮੰਮੀ ਨੇ ਕਿਹਾ ਤਾਂ ਮੰਮੀ ਕਹਿੰਦੀ ਲੈ ਕੇ ਚੱਲੋ ਗੋਲਗੱਪੇ। ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ, ਬਣੇ ਰਹੋ ਐਂਡ ਤੱਕ ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਆ। ਠੀਕ ਹੈ ਬਾਈ, ਪਰੀ ਜੀਂਦੀ ਵਸਦਾ ਰਹੇ। ਲੋ ਵੀ ਆਟੋ ਆ ਚੁੱਕਿਆ ਹੈ ਤੇ ਸੂਰਜ ਮਾਮਾ ਨੂੰ ਦੇਖੋ, ਪਰੀ ਦੀਦੀ ਹੁਣੀ ਜਾਂਦੇ ਹਨ। ਲੋ ਵੀ ਪਰੀ ਚੱਲੀ ਹੁਣ ਗੰਗਾ ਨਗਰ ਤੇ ਮਨਦੀਪ ਦਾ ਵੀ ਮੂੰਹ ਜਿਹਾ ਉੱਤਰ ਗਿਆ।
ਆ ਗਈ ਚੀਜ਼ੀ ਖਾ ਲਈ।
ਚੀਜੀ।
ਮੇਰੀ ਲੱਡੂ ਲੈ ਚੀਜ਼ੀ ਖਾ ਲਈ।
ਠੀਕ ਹੈ ਭਾਈ ਪਰੀ, ਹੁਣ ਅਸੀਂ ਆਵਾਂਗੇ, ਸਾਡੀ ਵਾਰੀ ਆ।
ਯਾਦ ਤਾਂ ਹੋਣਾ ਤੈਨੂੰ, ਇਕੱਠੇ ਸੀ ਲੜਦੇ ਕਿੰਨੇ, ਇਕੱਠਿਆਂ ਨੇ ਰਹਿਣਾ ਸੀਗਾ, ਵੈਰ ਨੇ ਕੀਹਦੀ ਹੋ ਗਈ, ਧੋਖਾ ਤਾਂ ਤੂੰ ਦਿੱਤਾ ਏ, ਨਫ਼ਰਤ ਤੇਰੇ ਸ਼ਹਿਰ ਤੋਂ ਹੋ ਗਈ।
ਪਤਾ ਹੁਣ ਕਿੰਨੇ ਦਿਨ ਅਸੀਂ ਇਕੱਠੇ ਰਹੇ।
ਲੈ ਜਾ ਚੱਲ ਪਰੀ ਇਹਨੂੰ 2 ਦਿਨ। ਪੁੱਛੀ ਪੁੱਛੀ ਇਹਨੂੰ।
ਫਿਰ ਮੰਮੀ ਦਾ।
ਫਿਰ ਮੰਮੀ ਦਾ ਤੈਨੂੰ ਪਤਾ ਔਖਾ ਹੋ ਜਾਊਗਾ, ਮੰਮੀ ਦਾ ਜੀ ਨਹੀਂ ਲੱਗਣਾ।
ਲੈ ਕੇ ਆਈ ਮਨਦੀਪ ਨੂੰ ਚੰਗਾ।
ਚੱਲ ਇੱਕ ਐਂ ਕਰਾਂਗੇ, ਇੱਕ ਆਪਾਂ ਨਾ ਨੱਚਣ ਵਾਲਾ ਗਾਣਾ ਕਰ ਦਿਆਂਗੇ ਹਨਾ,
ਲੈ ਵੀ ਪਰੀ ਠੀਕ ਆ।
ਕੀ ਖਾਏਂਗੀ?
ਹੈਂ, ਇੱਕ ਭਾਜੀ ਦਾ ਨੱਚਣ ਟੱਪਣ ਵਾਲਾ ਗਾਣਾ।
ਨੱਚਣ ਟੱਪਣ ਵਾਲਾ ਗਾਣਾ। ਚੱਲ ਆਪਾਂ ਕਰ ਦਿਆਂਗੇ ਇੱਕ ਨੱਚਣ।
ਮੰਮੀ ਨੂੰ ਲੈ ਜਾ ਨਾਲ। ਨਹੀਂ।
ਖੇਤਾਂ ਦਾ ਮਾਹੌਲ ਐਵੇਂ ਹੋ ਗਿਆ ਤੇ ਜਦੋਂ ਕੋਈ ਘਰੋਂ ਫਿਰ ਚੱਲ ਜਾਂਦਾ ਨਾ, ਤੁਹਾਨੂੰ ਪਤਾ ਘਰ ਸੁੰਨਾ ਸੁੰਨਾ ਹੋ ਜਾਂਦਾ। ਪਰੀ ਦੀਦੀ ਹੁਣੀ ਵੀ ਸੀਗੇ, ਹੁਣ ਅਸੀਂ ਘਰ 'ਚ ਰਹਿ ਗਏ ਆ ਚਾਰ ਕੁ ਜਾਣੇ। ਠੀਕ। ਲੋ ਵੀ ਹੁਣ ਆਪਾਂ ਚੱਲੇ ਆ ਅਨੂਪਗੜ੍ਹ ਤੇ ਅਸੀਂ ਪਾ ਲਏ ਮੈਚਿੰਗ ਮੈਚਿੰਗ ਕੱਪੜੇ। ਤੇ ਕਿਵੇਂ ਲੱਗਦੇ? ਥੋੜਾ ਜਿਹਾ ਮੈਚਿੰਗ ਖਰਾਬ ਹੋ ਗਈ, ਪਤਾ ਕਿਉਂ? ਮੇਰਾ ਨਾ ਸ਼ਰਟ ਦਾ ਜਿਹੜਾ ਕਲਰ ਆ ਨਿਕਲ ਗਿਆ।
ਸ਼ਰਟ ਦਾ ਕਲਰ ਥੋੜੇ।
ਸ਼ਰਟ ਦਾ ਕਲਰ ਤੂੰ ਉਡਾਇਆ ਹੁਣ ਵਾਸ਼ਿੰਗ ਮਸ਼ੀਨ 'ਚ ਧੋ ਧੋ ਕੇ, ਧੋ ਧੋ ਕੇ।
ਧੁੱਪ ਨਾਲ ਉੱਡਦਾ ਹੁੰਦਾ।
ਧੁੱਪ ਦੀ ਵਜ੍ਹਾ ਨਾਲ ਕੀ?
ਇਹਨੇ ਦੋ ਵਾਰੀ ਧੋਤੀ ਆ।
ਜੀ ਆਪਣੇ ਪਿੰਡ 'ਚ ਆ ਗਏ ਆ ਤੇ ਰਾਜਸਥਾਨ 'ਚ ਇਦਾਂ ਦੇ ਪਿੰਡ ਹੁੰਦੇ ਆ। ਵੈਸੇ ਆਪਣਾ ਪ੍ਰੋਪਰ ਏਰੀਆ ਨਾ ਮਤਲਬ ਪੰਜਾਬ ਵਰਗਾ ਹੀ ਆ। ਮਤਲਬ ਇੱਥੇ ਪਿੰਡਾਂ ਦੇ ਵਿੱਚ ਟਿੱਬੇ ਟੁੱਬੇ ਜ਼ਰੂਰ ਆ, ਪਰ ਸਾਫ਼ ਸਫਾਈ ਬਹੁਤ ਜ਼ਿਆਦਾ, ਬਿਮਾਰੀਆਂ ਨਹੀਂ ਲੱਗਦੀਆਂ ਕਿਉਂਕਿ ਟਿੱਬਿਆਂ ਦੇ ਵਿੱਚ ਗੰਦਗੀ ਕਚਰਾ ਹੁੰਦਾ ਨਹੀਂਗਾ। ਤੇ ਬਹੁਤ ਸੋਹਣਾ ਪਿੰਡ ਆ ਆਪਣਾ। ਮਨਦੀਪ ਨੇ ਮੈਨੂੰ ਆਖਿਆ ਵੀ ਮੈਂ ਪੀਣਾ ਅੱਜ ਬਦਾਮ ਸ਼ੇਕ, ਠੀਕ ਆ, ਕਿਉਂਕਿ ਅੱਜ ਤਬੀਅਤ ਵਗੈਰਾ ਵਾਹਵਾ ਦਿਨਾਂ ਬਾਅਦ ਠੀਕ ਹੋਈ ਆ, ਤਾਂ ਮੈਂ ਕਿਹਾ ਕੋਈ ਗੱਲ ਨਹੀਂ। ਸੋ ਵੈਸੇ ਤਾਂ ਵਿਚਾਰੀ ਕਦੇ ਡਿਮਾਂਡ ਕਰਦੀ ਨਹੀਂ ਕੋਈ ਵੀ, ਅੱਜ ਆਪੇ ਹੀ ਕਿਹਾ, ਕਹਿੰਦੇ ਅੱਜ ਬਦਾਮ ਸ਼ੇਕ ਪੀ ਕੇ ਆਵਾਂਗੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਬਦਾਮ ਸ਼ੇਕ ਤਾਂ ਬਾਅਦ ਚ ਪੀਵਾਂਗੇ। ਤੇ ਹੁਣ ਅਸੀਂ ਚੱਲ ਪਏ ਹਾਂ ਲੈਲਾ ਮਜਨੂੰ ਮਜ਼ਾਰ, ਤੁਹਾਨੂੰ ਵੀ ਦਿਖਾਉਂਦੇ ਹਾਂ, ਬਹੁਤ ਹੀ ਘੈਂਟ ਲੋਕੇਸ਼ਨ ਆ। ਮੰਮੀ, ਮੈਂ ਤੇ ਮਨਦੀਪ ਤਿੰਨੇ। ਝੋਨਾ ਆ ਇਸ ਜਗ੍ਹਾ ਤੇ ਦੇਖ। ਲੋ ਵੀ ਕੀ ਸਕੀਮ ਹੈ, ਨਰਮਾ ਨੁਰਮਾ ਚੁਗ ਲਈਏ। ਨਰਮੇ ਨੁਰਮੇ ਫੁੱਲ ਆਏ, ਪਰ ਇੱਥੇ ਨਰਮਾ ਚੁਗਣ ਕੋਈ ਲੱਗਿਆ ਨਹੀਂ ਹੈ ਨਾ।
ਨਰਮੇ ਦਾ ਝਾੜ ਮਤਲਬ ਵਿਛਿਆ ਹੀ ਪਿਆ ਨਰਮਾ।
ਹਾਂ, ਕੁੱਤਾ ਵੇਖੀ ਜਿਵੇਂ ਨਾ ਕੋਈ ਰੂੰ ਰਾਂ ਲਪੇਟਿਆ ਹੁੰਦਾ, ਜਮਾਂ ਹੀ ਚਿੱਟਾ। ਝੋਨੇ ਵੀ ਖੜੇ ਆ ਨਾ, ਥੋੜਾ ਜਿਹਾ ਵਿਰਲਾ ਝੋਨਾ ਇੱਥੋਂ।
ਮੋਰ ਜੀ ਹੈ ਨਾ ਇੱਥੇ ਜਮਾਂ ਹੀ।
ਹਾਂਜੀ, ਆ ਗਏ ਆਪਾਂ ਲੈਲਾ ਮਜਨੂ ਮਜ਼ਾਰ ਤੇ। ਆਹ ਦੇਖੋ ਜੀ, ਐਵੇਂ ਫਰੰਟ ਦਾ ਵਿਊ। ਇੱਥੇ ਮੇਲਾ ਲੱਗਦਾ ਨਾ 15 ਮਾਰਚ ਨੂੰ, ਪਤਾ ਨਹੀਂ ਅਪ੍ਰੈਲ ਨੂੰ, ਉਹ ਮੈਂ ਤੁਹਾਨੂੰ ਬਾਅਦ ਚ ਦੱਸੂਗਾ, ਮੈਨੂੰ ਕਨਫਰਮ ਯਾਦ ਨਹੀਂ। ਟਾਵਰ ਵੀ ਲੱਗਿਆ ਹੋਇਆ। ਉਹ ਹੈਗੀ ਲੈਲਾ ਮਜਨੂ ਦੀ ਮਜ਼ਾਰ ਸਾਹਮਣੇ। ਇੱਧਰ ਲੱਗਦਾ ਹੁੰਦਾ ਮੇਲਾ, ਪੂਰਾ ਭਰ ਜਾਂਦਾ ਹੁੰਦਾ। ਇਹ ਜਗ੍ਹਾ ਦਿਖਾਉਂਦੇ ਤੁਹਾਨੂੰ, ਆਹ ਹੈਗੀ ਲੈਲਾ ਮਜਨੂ ਮਜ਼ਾਰ, ਕਿਉਂਕਿ ਇਹ ਬਹੁਤ ਹੀ ਪੁਰਾਣੀ ਕਹਾਣੀ, ਇੱਥੋਂ ਦਾ ਇਤਿਹਾਸ ਬਹੁਤ ਜ਼ਿਆਦਾ ਪੁਰਾਣਾ। ਇਹ ਹੈਗੀ ਹੈ ਲੈਲਾ ਤੇ ਮਜਨੂ ਦੀ ਕੋਈ ਪੁਰਾਣੀ ਤਸਵੀਰ ਆ, ਇਹਦੇ ਬਾਰੇ ਆਪਾਂ ਨੂੰ ਜ਼ਿਆਦਾ ਕਹਾਣੀ ਨਹੀਂ ਪਤਾ। ਇਹ ਹੈਗੀ ਹੈ ਲੈਲਾ ਮਜਨੂ ਦੀ ਮਜ਼ਾਰ, ਠੀਕ ਹੈ। ਆਹ ਹੈਗੀ ਆ ਬਈ ਆਪੋ ਆਪਦੀ ਆਸਥਾ, ਕਹਿੰਦੇ ਇੱਥੇ ਮਤਲਬ ਧਾਗਾ ਧੁੱਗਾ ਬੰਨ੍ਹਦੇ ਆ ਤਾਂ ਕੋਈ, ਠੀਕ ਆ, ਮੰਨਤ ਹੁੰਦੀ ਆ, ਪੂਰੀ ਹੋ ਜਾਂਦੀ ਆ। ਇਹ ਆ ਪ੍ਰਸਿੱਧ ਲੈਲਾ ਮਜਨੂ ਦੀ ਮਜ਼ਾਰ। ਉੱਪਰੋਂ ਦੇਖੋ, ਬੜਾ ਹੀ ਅਲੱਗ ਜਿਹਾ ਨਾ ਵਿਊ ਹੈਗਾ, ਆਵਾਜ਼ ਇੱਥੇ ਗੂੰਜਦੀ ਹੈ ਨਾ, ਬਣਾਇਆ ਪਤਾ ਨਹੀਂ ਕਿਹੜੇ ਟਾਈਪ ਨਾਲ ਹੈ। ਲਓ ਬਾਈ, ਚਿਮਚੇ ਦੇਖੋ ਇੱਕ ਵਾਰੀ, ਬਾਹਲੇ ਵੱਡੇ ਚਮਚੇ ਆ।
ਪੌਣੇ ਦੀ ਲੱਤ ਜਿੱਡਾ।
ਲਓ ਜੀ, ਸ਼ਾਮ ਦਾ ਹੋ ਗਿਆ ਟਾਈਮ, ਘਰੇ ਆ ਗਏ ਆ ਤੇ ਗੋਲਗੱਪਾ ਪਾਰਟੀ ਕਰਤੀ ਸ਼ੁਰੂ ਅਸੀਂ।
ਮਾੜੇ ਇਹਦੇ ਵਿੱਚ ਕੈਮੀਕਲ ਪਾਇਆ ਜਿਹੜਾ।
ਹਾਂ, ਉਵੇਂ ਤਾਂ ਨੁਕਸਾਨਦਾਇਕ ਆ, ਰੋਜ਼ ਰੋਜ਼ ਗੋਲਗੱਪੇ ਖਾਣੇ ਨਹੀਂ ਚਾਹੀਦੇ, ਪਰ ਅੱਜ ਮੰਮੀ ਨੇ ਕਿਹਾ ਤਾਂ ਮੰਮੀ ਕਹਿੰਦੀ ਲੈ ਕੇ ਚੱਲੋ ਗੋਲਗੱਪੇ। ਇਹਦੇ 'ਚ ਚਟਣੀ ਆ, ਸਭ ਤੋਂ ਔਖੇ ਆ। ਆਹ ਗੋਲਗੱਪਾ ਬਣਾਇਆ ਨਾ ਜਿਹਨੇ ਵੀ ਅੱਕੇ ਹੋਏ ਨੇ ਬਣਾਇਆ, ਤੇ ਤਾਂ ਫਾਹੀ ਵੱਢਣ ਦੀ ਕੀਤੀ ਆ, ਵੇਖ ਤਾਂ ਸਹੀ।
ਹੈਗਾ ਵੀ ਜਮਾ ਗੋਲ ਗੋਲ ਆ।
ਪਤਾ ਨਹੀਂ ਕਿੱਧਰ।
ਕੈਮਰਾਮੈਨ।
ਅੱਖਾਂ 'ਚ ਨਾ ਪਾਣੀ ਆਈ ਜਾਂਦਾ, ਕੱਲ੍ਹ ਦੀ ਇੰਨੀ ਜ਼ਿਆਦਾ ਤਬੀਅਤ ਖਰਾਬ ਆ ਤੇ ਸਵੇਰ ਦੀ ਚਾਹ ਪੀਣ ਨੂੰ ਜਮਾਂ ਜੀ ਨਹੀਂ ਕੀਤਾ।
ਬੁਖਾਰ ਹੋਇਆ।
ਬੰਦੀ ਵਧੀਆ ਜੀ ਚਾਹ ਬਣਾਇਆ ਅਦਰਕ ਪਾ ਕੇ, ਠੀਕ ਆ। ਲੋ ਜੀ, ਸ਼ਾਮ ਜੀ ਦਾ ਹੋ ਗਿਆ ਪਿਆਰਾ ਜਿਹਾ ਮੌਸਮ ਤੇ ਖੇਤਾਂ ਦੇ ਵਿੱਚ ਕਿੰਨਾ ਸੋਹਣਾ ਲੱਗਦਾ ਨਾ ਇੱਥੇ, ਬਹੁਤ ਜ਼ਿਆਦਾ ਜੀ ਲੱਗਦਾ। ਤੇ ਆਪਣੇ ਜਿਹੜੇ ਭਰਾ ਦੇਸ਼ਾਂ ਤੇ ਵਿਦੇਸ਼ਾਂ 'ਚ ਗਏ ਹੋਏ ਆ ਨਾ, ਧੰਨ ਦੇ ਉਹ ਵੀਰ, ਕਿਉਂਕਿ ਉੱਥੇ ਰਹਿਣਾ ਬਹੁਤ ਜ਼ਿਆਦਾ ਔਖਾ ਬਈ। ਤੁਸੀਂ ਨਾ ਆਪਣੇ ਸਪੋਜ਼ ਕਰਕੇ ਦੇਖੋ, ਜਿਵੇਂ ਆਪਾਂ ਪਿੰਡ 'ਚ ਰਹਿੰਦੇ, ਆਪਦੇ ਘਰੇ ਰਹਿੰਦੇ, ਜਾਂ ਆਪਣੇ ਕੋਈ ਭਰਾ ਆਪਾਂ ਨੂੰ ਜਿੱਥੋਂ ਦੇਖਦੇ ਆ ਨਾ, ਵੀ ਕੋਈ ਵੀ ਜਗ੍ਹਾ ਹੋ ਸਕਦੀ ਪੰਜਾਬ ਏਰੀਆ, ਹਰਿਆਣਾ ਵਾਲਿਆਂ ਨੂੰ ਲਵ you. ਨਾਲੇ ਕਹਿੰਦੇ ਹਰਿਆਣਾ ਵਾਲੇ ਕਹਿੰਦੇ ਬਈ ਤੁਸੀਂ ਸਾਨੂੰ ਸਾਡੀ ਗੱਲ ਹੀ ਨਹੀਂ ਕੀਤੀ ਹੈ ਨਾ। ਹਰਿਆਣਾ ਵੀ ਬਹੁਤ ਵਧੀਆ ਨਾ। ਤੇ ਜਿਹੜੇ ਭਰਾ ਬਾਹਰ ਗਏ ਆ ਨਾ ਦੇਸ਼ਾਂ ਵਿਦੇਸ਼ਾਂ 'ਚ ਕੋਈ ਨਾ ਕੰਮ ਕਰਨ ਵਾਸਤੇ, ਉਹਨਾਂ ਨੇ ਆਪਦਾ ਏਰੀਆ ਛੱਡਿਆ ਹੋਊਗਾ, ਕਿੰਨਾ ਉਹਨਾਂ ਦਾ ਜਿਗਰਾ ਵੱਡਾ ਯਾਰ, ਹੈ ਨਾ। ਤੇ ਆਪਦਾ ਏਰੀਆ ਕਿੰਨਾ ਵਧੀਆ ਲੱਗਦਾ, ਆਪਣਾ ਜੀ ਲੱਗਦਾ ਨਾ ਇੱਥੇ। ਹੁਣ ਸਪੋਜ਼ ਕਰੋ ਇੱਥੇ ਦੇਖੋ ਆਸੇ-ਪਾਸੇ ਖੇਤ ਹੀ ਖੇਤ ਆ, ਚਿੜੀਆਂ ਦੀ ਆਵਾਜ਼ ਹੈ ਨਾ, ਤੇ ਉਹ ਆਪਣੇ ਡੈਡੀ ਜੀ ਵੱਟ ਕੱਢੀ ਜਾਂਦੇ ਆ। ਤੇ ਆਹ ਖੇਤਾਂ ਦਾ ਮਤਲਬ ਯਾਰ ਕੀ ਵਾਈਬ। ਮੈਂ ਮਨਦੀਪ ਇੱਧਰ ਚੁੱਲ੍ਹੇ ਤੇ ਅੱਗ ਬਾਲੀ ਜਾਂਦੀ ਆ, ਠੀਕ ਆ, ਖਲਪਾੜਾਂ ਹੀ ਲਿਆਉਂਦੀਆਂ। ਹੁਣ ਗੋਹੇ ਗੋਹੇ ਕੰਮ ਆ ਜਾਣਗੇ, ਵਾਹਵਾ ਜੋੜ ਜੋੜ ਕੇ ਰੱਖੇ ਸੀ ਮੰਮੀ ਹੋਣਾਂ ਨੇ। ਲੈ ਹੱਥ ਨਾ ਮਚਾ ਲਈਂ। ਦੇਖੋ ਆਹ ਕਮਰੇ ਨੂੰ ਜਦੋਂ ਗੇਰੂ ਗੂਰੂ ਮੰਮੀ ਕਰ ਦਿੰਦੀ ਨਾ, ਬਹੁਤ ਹੀ ਸੋਹਣਾ ਲੱਗਦਾ ਦੀਵਾਲੀ ਦੇ ਵਿੱਚ। ਐਤਕੀ ਤੇ ਕੀਤਾ ਕੁੱਤਾ ਨਹੀਂ ਆ। ਤੇ ਆਹ ਆਪਣੀ ਵੈੜ ਆ ਨਾ ਬਈ, ਮੈਂ ਤੁਹਾਨੂੰ ਦਿਖਾਉਣਾ। ਤੇ ਆਹ ਵੈੜ ਆਪਣੀ ਹੈਗੀ ਸੂਣ ਵਾਲੀ, ਤੇ ਇਹ ਥੋੜ੍ਹਾ ਜਿਹਾ ਮਾਰਨ ਹੋਰ ਲੱਗ ਗਈ, ਇਹਨੂੰ ਕੋਈ ਇਲਾਜ ਕਰਨਾ ਪੈਣਾ ਇਹਦਾ। ਓ ਕਿਵੇਂ ਮੇਰੀ ਬੁਗੜੀ ਆ, ਨਿੱਕੀ ਜਿਹੀ ਹੈ, ਦੇਖੋ ਆ ਬੜੀ ਕਿਊਟ ਲੱਗਦੀ ਯਾਰ ਮੈਨੂੰ। ਕਿਵੇਂ ਤੂੰ ਕਿਵੇਂ ਡਾਂਗਾਂ ਚੱਕ ਰੱਖੀ?
ਆਟਾ ਚੱਕ ਲਿਆ।
ਕੁੱਤੇ ਤਾਂ ਉੱਧਰ ਆ। ਹਾਂਜੀ।
ਸਾਈਡ ਤੇ ਰੱਖ ਦਿੱਤਾ।
ਆਟਾ ਚੱਕ ਕੇ ਨਹੀਂ ਲਿਆਂਦਾ?
ਨਹੀਂ।
ਲੈ ਵੀ ਹੁਣ ਆਟਾ ਚੱਕ ਕੇ ਲਿਆਉਣੇ ਆ ਪਿੰਡੋਂ, ਕਿਉਂਕਿ ਕੱਲ੍ਹ ਸਿੱਟ ਕੇ ਆਏ ਸੀ ਡੈਡੀ ਹੁਣੀ।
ਠੀਕ ਆ ਮੰਮੀ, ਆਉਣਾ ਮੈਂ। ਲਾਈਟ ਹੈ ਨਹੀਂ, ਆ ਜਾਣੀ ਲਾਈਟ ਤਾਂ। ਲੋ ਵੀ ਆਪਾਂ ਆਪਣਾ ਪਲੈਟੀਨਾ ਮੋਟਰਸਾਈਕਲ ਲੈ ਕੇ ਜਾਂਦੇ ਆ, ਜੋ ਕਿ ਤੁਹਾਨੂੰ ਪਤਾ ਐਵਰੇਜ ਫੁੱਲ ਦਿੰਦਾ, ਹੋਰ ਮੈਨੂੰ ਪਤਾ ਨਹੀਂ। ਇਹਦੀ ਸੀਟ ਲੰਮੀ, ਐਵਰੇਜ ਜ਼ਿਆਦੀ ਆ। ਬਾਕੀ ਤੁਸੀਂ ਨਾ ਭਰਾ ਜਿੰਨੇ ਵੀ ਕਮੈਂਟ ਕਰਦੇ ਹੁੰਦੇ, ਮੈਂ ਸਾਰਿਆਂ ਦੇ ਨਾ ਕਮੈਂਟ ਚੈੱਕ ਕਰਦਾ ਹੁੰਦਾ, ਇਹੋ ਜਿਹੀ ਗੱਲ ਨਹੀਂ ਹੈ। ਹਰਿਆਣਾ ਤੋਂ ਵੀ ਮੈਨੂੰ ਪਤਾ ਵੀਰੇ ਤੁਸੀਂ ਦੇਖਦੇ ਹੋ, ਮਾਨਸਾ ਤੋਂ ਵੀ ਕਮੈਂਟ ਆਇਆ ਸੀ, ਬਠਿੰਡੇ ਤੋਂ ਵੀ ਮੈਨੂੰ ਦੇਖਦੇ ਭਰਾ। ਵੀਰੇ ਮੈਂ ਤੁਹਾਡੇ ਲਈ ਇੱਕ ਸਪੈਸ਼ਲੀ ਯਾਰ ਵੀਡੀਓ ਬਣਾਉਂਗਾ, ਤਾਂ ਬੁਰਾ ਨਾ ਮੰਨਿਓ ਚੰਗਾ। ਇੱਧਰ ਖੇਤਾਂ 'ਚ ਪਾਣੀ ਪੂਣੀ ਲੱਗਿਆ ਪਿਆ, ਪੂਰਾ ਕਾਇਮ ਆ ਇੱਧਰ ਕੰਮ। ਲੋ ਜੀ, ਆਹ ਸੜਕ ਪਤਾ ਨਹੀਂ ਆਪਣੀ ਕਦੋਂ ਦੀ ਬਣੂਗੀ, ਬਹੁਤ ਟਾਈਮਾਂ ਤੋਂ ਨਾ ਸੜਕ ਕੱਚੀ ਆ। ਤੇ ਇਹਦਾ ਮੈਂ ਤੁਹਾਨੂੰ ਬਾਈ ਨੁਕਸਾਨ ਦੱਸਦਾ ਕੀ ਹੁੰਦਾ ਆਪਾਂ ਨੂੰ। ਜਦੋਂ ਵੀ ਇੱਥੇ ਮੀਂਹ ਵਗੈਰਾ ਆ ਜਾਂਦਾ, ਬਰਸਾਤ ਵਗੈਰਾ, ਉਦੋਂ ਫਿਰ ਆਪਾਂ ਨੂੰ ਕੀ ਆ ਵੀ ਬਹੁਤ ਔਖਾ ਹੋ ਜਾਂਦਾ। ਇਹ ਜਗ੍ਹਾ ਹੈਗੀ ਤਿਲਕਣੀ, ਮਤਲਬ ਚੀਕਣੀ ਮਿੱਟੀ, ਇੱਥੋਂ ਮੋਟਰਸਾਈਕਲ ਤਿਲਕਣ ਲੱਗ ਜਾਂਦੇ, ਬੜੀ ਦਿੱਕਤ ਹੁੰਦੀ ਹੈ। ਪਤਾ ਨਹੀਂ ਕਦੋਂ ਆਪਣੀ ਇਹ ਰੋਡ ਪੱਕੀ ਬਣੂਗੀ, ਕਾਫੀ ਟਾਈਮ ਤੋਂ ਮਤਲਬ ਸਰਪੰਚ ਸਾਹਿਬ ਜੀ ਨੂੰ ਆਖਿਆ ਹੋਇਆ, ਦੇਖਦੇ ਹਾਂ ਕਦੋਂ ਹੁੰਦਾ ਕੰਮ। ਲੋ ਵੀ ਆਪਾਂ ਆ ਗਏ ਘਰੇ ਤੇ ਲਾਈਟ ਹੈ ਨਹੀਂ, ਪਤਾ ਨਹੀਂ ਕੀ ਚੱਕਰ ਆ। ਆ ਗਈ ਕਿ ਡੈਡੀ ਲਾਈਟ? ਤੇ ਐਡੀ ਲੱਕੜ ਕਿਹਨੇ ਡਾਹੀ ਹੈ ਚੁੱਲ੍ਹੇ 'ਚ? ਵੀ ਰਾਤ ਦਾ ਹੋ ਗਿਆ ਟਾਈਮ ਤੇ ਅੱਜ ਬਾਹਲੀ ਦਿੱਕਤ ਹੋ ਗਈ ਕਿਉਂਕਿ ਲਾਈਟ ਹੈ ਨਹੀਂ ਗੀ ਤੇ ਲਾਈਟ ਹੋ ਗਈ ਖਰਾਬ, ਖੰਭਾ ਡਿੱਗ ਗਿਆ ਤੇ ਬਾਹਲੀ ਤਕੜੀ ਸਮੱਸਿਆ ਹੋ ਗਈ, ਕੁੱਤਾ ਹਲਕ ਗਿਆ ਤੇ ਸਾਰੇ ਪਿੰਡ 'ਚ ਮਤਲਬ ਡਰ ਦਾ ਮਾਹੌਲ ਆ ਢਾਣੀਆਂ 'ਚ।
ਇਹ ਕੁੱਤੇ ਤੋਂ ਤਾਂ ਰੋਟੀ ਨਹੀਂ ਚੱਕ ਸਕਦਾ ਉਹ, ਇੰਨਾ ਡਰਦਾ ਸੀਗਾ ਉਤੋਂ।
ਇਹ ਕੁੱਤਾ ਨਹੀਂ ਹਲਕਿਆ, ਦੂਜਾ ਕੁੱਤਾ ਹਲਕ ਗਿਆ। ਤੇ ਇੱਧਰ ਆਪਾਂ ਹੁਣ ਪਸ਼ੂਆਂ ਨੂੰ ਨਾ ਅੰਦਰ ਬੰਨਤਾ, ਆਪਾਂ ਪਸ਼ੂਆਂ ਨੂੰ ਨਾ ਇਸ ਕਮਰੇ 'ਚ ਵਾੜਤਾ। ਯਾਰ ਮੈਨੂੰ ਹੋ ਗਈ ਸੀ ਟੈਨਸ਼ਨ। ਹੁਣ ਆਪਣੀ ਦੇਖੋ ਨਿੱਕੀ ਜਿਹੀ ਜਿਵੇਂ ਵੱਛੀ ਹੈ ਤੇ ਆਪਣੇ ਪਸ਼ੂ ਆ, ਤੁਹਾਨੂੰ ਪਤਾ ਇੱਕਦਮ ਪਸ਼ੂਆਂ ਦੇ ਆਦਤ ਹੁੰਦੀ ਸਿਰ ਸੁਰ ਮਾਰ ਦੇਣਾ ਕੋਈ ਜਾਨਵਰ ਦੇ, ਤੇ ਉਹ ਕੁੱਤਾ ਇੱਧਰ ਫਿਰਦਾ ਰਹਿੰਦਾ, ਫਿਰਦੇ ਫਿਰਦੇ ਜੇ ਸਿਰ ਮਾਰਤਾ ਤੇ ਇਹਨਾਂ ਨੇ ਖਾ ਜਾਣਾ। ਕੁੱਤੇ ਨੇ ਖਾਤਾ, ਦੰਦ ਲਾ ਤੇ ਤਾਂ ਇੱਕ ਵਾਰੀ ਸਹੀ ਨਹੀਂ ਹੁੰਦਾ।
ਆ ਸੱਬਲ ਲੈ ਕੇ ਆ ਗੇਟ ਦੀ।
ਕਿਹੜੇ ਸੱਬਲ ਲਾਉਣ ਦੀ ਲੋੜ ਹੀ ਨਹੀਂ, ਇੱਧਰੋਂ ਬੰਦ ਕਰਤਾ, ਹੁਣ ਨਹੀਂ ਵੜਦਾ ਕੋਈ। ਧੁੰਦ ਵਾਹਵਾ ਪੈਣ ਲੱਗ ਗਈ ਹੈ ਨਾ, ਦੀਵਾਲੀ ਦੀ ਨਿਸ਼ਾਨੀ ਹੁੰਦੀ ਧੁੰਦ ਸਟਾਰਟ ਹੋ ਜਾਂਦੀ ਇੱਕ। ਉਹ ਆਪਣੇ ਤਾਇਆ ਜੀ ਆ।
ਆਪਣੇ ਤੇ ਖੰਭਾ ਹੈਗਾ ਡਿੱਗ ਪਾਣੀ ਵਾਲੀ ਮੁਸੀਬਤ ਹੋ ਗਈ ਆਪਾਂ ਨੂੰ।
ਕਿਵੇਂ ਨਹੀਂ ਮੋਟਰ ਤੇ ਕੀ ਦਿੱਕਤ ਹੋ ਗਈ ਮੀ?
ਮੋਟਰ ਤਾਂ ਸਹੀ ਆ, ਤੇ ਖੰਭਾ ਡਿੱਗਿਆ, ਲਾਈਟ ਹੈ ਨੀ ਗੀ ਫਿਰ ਉਹਦੇ ਕਾਰਨ।
ਹਾਂ ਹਾਂ ਸੱਚ, ਆਪਣੇ ਕਿਸੇ ਨੇ ਨਾ ਹਲ ਹੁਲ ਮਾਰ ਕੇ ਖੰਭਾ ਤੋੜਤਾ ਸੀ, ਰਾਤ ਦੀ ਲਾਈਟ ਨਹੀਂ, ਮੇਰੇ ਤਾਂ ਚੇਤਾ ਹੀ ਭੁੱਲਿਆ ਖੜਾ। ਤੇ ਪਾਣੀ ਹੁਣ ਆਪਾਂ ਨੂੰ ਸਾਰਾ ਦਿਨ ਡਿੱਗੀ ਚੋਂ ਨਾ ਇਦਾਂ ਹੀ ਕੱਢਣਾ ਪੈਣਾ
ਇਹ ਗੋਲੂ ਮੋਲੂ ਆ, ਲਾਡੋ ਏ ਲਾਡੋ।
ਹੈ। ਮਨਦੀਪ, ਇਹਦਾ ਕੀ ਨਾਮ ਰੱਖਿਆ ਤੂੰ? ਗੋਲੂ ਮੋਲੂ।
ਲਾਡੋ।
ਇਹ ਹੈ ਹੀ ਇਹ ਗੋਲ ਮਟੋਲ ਜੀ ਹੈ ਹਨਾ ਵੀ,
ਇਹ ਗੋਲੂ ਮੋਲੂ ਆ, ਲਾਡੋ ਏ ਮੇਰੀ।
ਢਿੱਡੋ ਜੀ ਹੈ ਕਿਵੇਂ ਦੀ ਹੈ।
ਇਹ ਵਾਦੀ ਬੁੱਧੀ ਨੀ।
ਸੂਰਜ ਦੇਖੋ, ਇੰਨੀ ਮਸਤ ਲਾਈਟ ਜੀ ਪੈ ਰਹੀ ਹੈ ਨਾ, ਘੈਂਟ ਮੌਸਮ ਲੱਗ ਰਿਹਾ ਬਿਲਕੁਲ। ਕੀ ਕਹਿੰਦੀ ਮਨਦੀਪ?
ਇਹ ਵਾਦੀ ਬੁੱਧੀ ਨੀ, ਉੱਥੇ ਦੀ ਉੱਥੇ ਹੀ ਖੜੀ।
ਇਹ ਵਧੂਗੀ ਅਜੇ ਹਨਾ, ਉਹ ਹਾਈਟ ਘੱਟ ਹੈ ਇਹਦੀ।
ਆਹ ਕੀ ਖਲਾਰਾ ਪਾ ਰੱਖਿਆ ਤੜਕੇ?
ਸਫਾਈ ਕਰਦੇ ਆ।
ਲੋ ਵੀ ਦੀਵਾਲੀ ਦੀ ਮਾੜੀ ਮੋਟੀ ਸਾਫ ਸਫਾਈ ਸ਼ੁਰੂ ਕਰਤੀ ਹੈ ਮਨਦੀਪ ਨੇ, ਲੱਗੀ ਪਈ ਆ ਸਾਫ ਸਫਾਈਆਂ ਕਰਨ। ਆਵਾਜ਼ ਜੀ ਬੈਠੀ ਪਈ ਆ। ਸੁਬਹ ਦਾ ਹੋ ਗਿਆ ਟਾਈਮ। ਡੈਡੀ ਜੀ ਆਪਣੇ ਉਹ ਆਈ ਜਾਂਦੇ ਪੱਠੇ ਲੈ ਕੇ। ਇੱਧਰ ਦੇਖੋ ਸੂਰਜ। ਕਾਂ ਜੀ ਕਿਉਂ ਬੋਲੀ ਜਾਂਦੇ ਹੋ ਭਾਈ? ਆ ਕਾਂ ਬੋਲੀ ਜਾਂਦਾ, ਮੈਨੂੰ ਲੱਗਦਾ ਕੋਈ ਰਿਸ਼ਤੇਦਾਰ ਆ ਸਕਦਾ। ਘਾਹ ਦੀ ਹਾਈਟ ਦੇਖੋ ਕਿੰਨੀ ਜ਼ਿਆਦਾ ਲੰਮੀ ਹੈ।
6.5 ਫੁੱਟ। ਅਜੇ ਤਾਂ ਮੈਂ ਗਿੱਠ ਗਿੱਠ ਡੇਢ ਡੇਢ ਗਿੱਠ ਉੱਤੋਂ,
ਇਹ ਘਾਹ ਨਾ ਛੋਟਾ ਛੋਟਾ ਹੀ ਰਹਿੰਦਾ ਹੁੰਦਾ, ਮੀਂਹ ਦੀ ਵਜ੍ਹਾ ਨਾਲ ਬੜਾ ਵਧਿਆ ਐਤਕੀ ਗੇੜੇ।
ਡੇਢ ਡੇਢ ਗਿੱਠ ਉੱਤੋਂ ਵੱਢ ਲੈਂਦਾ ਹਜੇ ਤਾਂ।
ਹਾਂਜੀ, ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਤੇ ਹਰਿਆਣਾ ਵਾਲੇ ਭਰਾਵਾਂ ਨੂੰ ਵੀ ਬਈ ਲਵ you ਆ, ਰਾਜਸਥਾਨ ਵਾਲੇ ਵੀਰਾਂ ਨੂੰ ਵੀ ਪਿਆਰ ਆ ਦਿਲ ਤੋਂ, ਤੇ ਪੰਜਾਬ ਵਾਲਿਆਂ ਨਾਲ ਤਾਂ ਹੈਗਾ ਹੀ ਹੈਗਾ, ਤੁਹਾਨੂੰ ਪਤਾ ਹੀ ਹੈ। ਤੇ ਬਹੁਤ ਹੀ ਜ਼ਿਆਦਾ ਤੁਸੀਂ ਸਪੋਰਟ ਕਰਦੇ ਹੋ ਆਪਾਂ ਨੂੰ, ਦੇਖਦੇ ਹੋ, ਬਹੁਤ ਵਧੀਆ ਲੱਗਦਾ। ਤੇ ਵੀਰੇ ਆਪਣਾ ਧਿਆਨ ਰੱਖਿਆ ਕਰੋ, ਦੀਵਾਲੀ ਆ ਗਈ ਆ, ਪਟਾਕੇ ਪਟੂਕੇ ਵੀਰੇ ਧਿਆਨ ਨਾਲ ਚਲਾਇਓ, ਕਿਉਂਕਿ ਯਾਰ ਹੈ ਨਾ ਤੇ ਰਿਸਕ ਹੁੰਦਾ, ਸਰਦੀ ਤੋਂ ਬਚ ਕੇ ਰਹੋ ਯਾਰ। ਮੇਰੇ ਤਾਂ ਆਵਾਜ਼ ਜੀ ਬੈਠ ਗਈ ਹੈ। ਆਪਾਂ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਆਪਣਾ ਬਹੁਤ ਜ਼ਿਆਦਾ ਖਿਆਲ ਰੱਖਣਾ। Love you, bye bye.